ਸਾਡੇ ਘਰ ਦਾ ਜੀ ਗਿਆ, ਅਸੀਂ ਉਹਦੇ ਬਾਰੇ ਸਵਾਲ ਕੀਤਾ ਤਾਂ ਸਾਨੂੰ ਮਹਿੰਗਾ ਪੈ ਗਿਆ। ਜੇ ਕੋਈ ਏਡੇ ਵੱਡੇ ਅਫਸਰ ਦੇ ਸਾਹਮਣੇ ਸਾਡੇ ਨਾਲ ਹੱਥ ਚੁੱਕਦਾ, ਪਿੱਠ ਪਿੱਛੇ ਕੀ ਕਰਦਾ ਹੋਏਗਾ ਜੀ?
ਬੰਦਾ ਪੜ੍ਹਿਆ ਲਿਖਿਆ, ਉਹਨੇ ਆਪਣੇ ਇਸ ਵੱਡੇ ਐਸਐਚਓ ਸਾਹਮਣੇ ਵੀ ਇਹਦੇ ਚਪੇੜ ਮਾਰਤੀ ਵੀ ਤੂੰ ਕਿਹੋ ਜਿਹਾ ਬੰਦਾ ਵਾ, ਤੂੰ ਕਿਹੋ ਜਿਹਾ ਅਫਸਰ ਆ ਤੂੰ ਦੱਸ। ਜਿਹੜੇ ਚੱਕੇ ਇਹਨਾਂ ਨੇ ਰਾਤ ਨੂੰ ਛੱਡ ਦਿੱਤੇ।
ਠੀਕ ਹੈ।
ਮਹੱਲੇ ਵਾਲਿਆਂ ਨੇ ਸਾਨੂੰ ਫੋਨ ਕੀਤਾ ਵੀ ਇਹ ਬੰਦੇ ਜਿਹੜੇ ਛੱਡੇ, ਇੱਥੋਂ ਛੱਡ ਕੇ ਘਰ ਘੁਰ ਖਾਲੀ ਕਰਕੇ ਭੱਜ ਰਹੇ ਨੇ। ਅਸੀਂ ਸਾਰੇ ਉੱਥੇ ਇਕੱਠੇ ਹੋ ਗਏ, ਸਾਰੇ ਜਾ ਕੇ ਇੱਥੇ ਆਏ।
ਅੱਛਾ।
ਉਹਨੇ ਆ ਕੇ ਮੇਰੇ ਭਰਾ ਚਪੇੜ ਮਾਰਤੀ। ਮੈਂ ਕਿਹਾ ਵੀ ਚਪੇੜ ਤੁਸੀਂ ਕਿਹੜੀ ਗੱਲੋਂ ਮਾਰੀ ਆ? ਕਹਿੰਦਾ ਮੈਨੂੰ ਨਾ ਪਰੇਸ਼ਾਨ ਕਰ ਧੱਕਾ ਮਾਰਦੇ ਪਏ ਸੀਗੇ ਉੱਥੇ।
ਪੰਜ ਸੌ ਫੈਕਟਰੀ ਹੈ, ਹਰ ਫੈਕਟਰੀ ਦੇ ਬਾਹਰ ਅਸੀਂ ਮੋਰਚਾ ਲਾਵਾਂਗੇ, ਅਸੀਂ ਬੰਦੇ ਇਕੱਠੇ ਕਰਕੇ ਧਰਨਾ ਦੇਵਾਂਗੇ। ਐਦਾਂ ਦਾ ਬੰਦਾ ਨਹੀਂ ਅਸੀਂ ਡਿਊਟੀ ਤੇ ਰਹਿਣ ਦੇਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੋ Ludhiana Live ਦੇ ਨਾਲ ਤੇ ਮਾਮੇ ਥੱਪੜ ਮੌਜੂਦ ਹਾਂ Ludhiana ਦੇ ਥਾਣਾ ਸਲੇਮ ਟਾਬਰੀ। ਬਿਲਕੁਲ ਜੀ, ਇਹ ਤਸਵੀਰਾਂ ਨੇ Ludhiana ਦੇ ਥਾਣਾ ਸਲੇਮ ਟਾਬਰੀ ਦੀਆਂ, ਪਰ ਇੱਕ ਤਸਵੀਰ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਅ, ਲੋਕ ਖੜੇ ਹੋਏ ਨੇ। ਕੁਝ ਸਮਾਂ ਪਹਿਲਾਂ ਧਰਨਾ ਲੱਗਾ ਸੀ ਇੱਥੇ। ਅ, ਧਰਨੇ ਦਾ ਕਾਰਨ ਵੀ ਦੱਸ ਦਿੰਦੇ ਕੀ ਸੀਗਾ, ਕਿਉਂ ਲੱਗਿਆ ਸੀਗਾ, ਕਿਹਨਾਂ ਵੱਲੋਂ ਲਗਾਇਆ ਗਿਆ ਸੀਗਾ। ਅ, ਦੋ ਦਿਨ ਪਹਿਲਾਂ ਇੱਕ ਲਾਸ਼ ਲੱਭਦੀ ਹੈ ਨੌਂ ਸਾਲਾ ਬੱਚੇ ਦੀ। ਬੱਚਾ ਜਿਹੜਾ ਤਿੰਨ ਦਿਨਾਂ ਤੋਂ ਲਾਪਤਾ ਸੀਗਾ, ਉਸ ਦੀ ਲਾਸ਼ ਭੇਦਭਰੇ ਹਾਲਾਤਾਂ 'ਤੇ ਲੱਭਦੀ ਹੈ। ਗਲਾ ਉਸਦਾ ਅ, ਤੇਜ਼ਧਾਰ ਹਥਿਆਰਾਂ ਦੇ ਨਿਸ਼ਾਨ ਸੀਗੇ। ਅ, ਪਰਿਵਾਰ ਦਾ ਰੋ ਰੋ ਕੇ ਬੁਰਾ ਬੁਰਾ ਹਾਲ ਸੀਗਾ। ਸੋ ਖਬਰ ਵੀ ਨਸ਼ਰ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ 'ਚ ਆਉਂਦਾ, ਬੱਚੇ ਦੀ ਬਾਡੀ ਮਿਲਦੀ ਹੈ, ਪੋਸਟਮਾਰਟਮ ਕਰਵਾਇਆ ਜਾਂਦਾ, ਬੱਚੇ ਦੀ ਅ, ਅ, ਸ਼ਵ ਨੂੰ ਅ, ਸੰਸਕਾਰ ਕੀਤਾ ਜਾਂਦਾ। ਪਰ ਕੁਝ ਬੰਦੇ ਪੁਲਿਸ ਨੇ ਇਹਤਿਆਤਨ ਦੇ ਤੌਰ ਦੇ ਉੱਤੇ ਰਾਉਂਡ ਅਪ ਕੀਤੇ ਸੀਗੇ, ਜਿਨ੍ਹਾਂ ਕੋਲ ਪੁੱਛਗਿੱਛ ਕੀਤੀ ਗਈ ਸੀ, ਪਰ ਅ, ਉਹਨਾਂ ਤੋਂ ਜਿਨ੍ਹਾਂ ਦੇ ਸ਼ੱਕ ਸੀਗਾ, ਜਿਨ੍ਹਾਂ ਦੀ ਸੀਸੀਟੀਵੀ ਵਾਇਰਲ ਹੋਈਆਂ ਸੀ, ਉਹਨਾਂ ਵੱਲੋਂ ਅ, ਦੋ ਬੰਦੇ ਪੁਲਿਸ ਵੱਲੋਂ ਪੱਖੋਂ ਛੱਡੇ ਗਏ ਸੀਗੇ, ਕਿਉਂਕਿ ਉਹਨਾਂ ਕੋਲ ਪੁੱਛਗਿੱਛ ਕਿਤੇ ਨਾ ਕਿਤੇ ਪੂਰੀ ਹੋ ਗਈ ਸੀਗੀ। ਜਦੋਂ ਬੰਦੇ ਛੱਡੇ ਜਾਂਦੇ ਆ, ਜਿਹੜਾ ਮ੍ਰਿਤਕ ਦਾ ਪਰਿਵਾਰ ਆ, ਉਹ ਕਿਤੇ ਨਾ ਕਿਤੇ ਅ, ਦੁੱਖ ਦੀ ਘੜੀ 'ਚ ਹੁੰਦਾ। ਉਹਨਾਂ ਦਾ ਆਰੋਪ ਹੁੰਦਾ ਕਿ ਇਹੀ ਬੰਦੇ ਕਾਤਲ ਨੇ, ਇਹਨਾਂ ਨੂੰ ਕਿਉਂ ਛੱਡਿਆ ਪੁਲਿਸ ਨੇ? ਜਿਸ ਤੋਂ ਬਾਅਦ ਦੁਬਾਰਾ ਪੁਲਿਸ ਥਾਣੇ ਕੰਪਲੇਨ ਕੀਤੀ ਜਾਂਦੀ ਹੈ, ਉਹਨਾਂ ਨੂੰ ਦੁਬਾਰਾ ਹਿਰਾਸਤ 'ਚ ਲਿੱਤਾ ਜਾਂਦਾ ਤੇ ਮ੍ਰਿਤਕ ਦੇ ਪਰਿਵਾਰ ਵੀ ਇੱਥੇ ਪਹੁੰਚਦਾ, ਜਿਨ੍ਹਾਂ ਦਾ ਇਹ ਆਰੋਪ ਹੈ ਕਿ ਪੁਲਿਸ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਹੈ, ਉਹਨਾਂ ਨਾਲ ਮਾਰਕੁੱਟ ਕੀਤੀ ਹੈ।
ਮੇਰਾ ਨਾਮ ਹਰਜੀਤ ਹੈ, ਮੈਂ ਦੀਪਕ ਕਲੋਨੀ ਤੋਂ ਆਇਆ ਵਾਂ।
ਕਿੱਥੋਂ ਆਏ ਹੋ? ਅਹ ਕੀ ਮਾਮਲਾ ਕੀ ਜਿਹੜਾ ਤੁਸੀਂ ਆਏ ਹੋ?
ਮਾਮਲਾ ਸਰ ਜਿਹੜਾ ਐ, ਸਾਨੂੰ ਸਵੇਰੇ ਪਤਾ ਲੱਗਿਆ ਜਿਹੜੇ ਇਹਨਾਂ ਰਾਤ ਨੂੰ ਮੁਲਜ਼ਮ ਸ਼ੱਕੀ ਤੌਰ ਤੇ ਜਿਹੜੇ ਚੱਕੇ ਸੀਗੇ ਉਹਨਾਂ ਦੀ ਫੈਮਿਲੀ ਵਾਲੇ ਆ, ਜਿਹੜਾ ਨੌਂ ਸਾਲ ਦੇ ਬੱਚੇ ਦਾ ਕਤਲ ਹੋਇਆ ਵਾ, ਉਹ ਜਿਹੜੇ ਚੱਕੇ ਇਹਨਾਂ ਨੇ ਰਾਤ ਨੂੰ ਛੱਡ ਦਿੱਤੇ।
ਕਿਸ ਮਾਮਲੇ 'ਚ? ਜੀ। ਠੀਕ ਹੈ।
ਮਹੱਲੇ ਵਾਲਿਆਂ ਨੇ ਸਾਨੂੰ ਫੋਨ ਕੀਤਾ ਵੀ ਇਹ ਬੰਦੇ ਜਿਹੜੇ ਛੱਡੇ, ਇੱਥੋਂ ਛੱਡ ਕੇ ਘਰ ਘੁਰ ਖਾਲੀ ਕਰਕੇ ਭੱਜ ਰਹੇ ਨੇ। ਅਸੀਂ ਸਾਰੇ ਉੱਥੇ ਇਕੱਠੇ ਹੋ ਗਏ, ਸਾਰੇ ਜਾ ਕੇ ਮਹੱਲੇ ਵਾਲੇ ਪੂਰੇ ਇਕੱਠੇ ਹੋ ਗਏ।
ਅੱਛਾ। ਠੀਕ ਹੈ। ਠੀਕ ਹੈ।
ਪੁਲਿਸ ਵਾਲਿਆਂ ਨੂੰ ਫੋਨ ਕੀਤਾ। ਪੁਲਿਸ ਵਾਲੇ ਜਦੋਂ ਉੱਥੇ ਆਏ ਤੇ ਅਸੀਂ ਉਹਨਾਂ ਨੂੰ ਬਸ ਇੱਕੋ ਹੀ ਸਵਾਲ ਕੀਤਾ ਵੀ ਤੁਸੀਂ ਰਾਤੀ ਛੱਡੇ ਕਿਉਂ ਸੀਗੇ?
ਛੱਡੇ ਕਿਉਂ? ਠੀਕ ਹੈ ਜੀ, ਠੀਕ ਹੈ।
ਇਹੀ ਸਵਾਲ ਕੀਤਾ, ਇਹ ਗਲਤ ਨਹੀਂ ਕੀਤਾ ਭਾਈ ਸਵਾਲ। ਇਹਦੇ ਵਿੱਚ ਹੀ ਉਹ ਕਹਿੰਦੇ ਵੀ ਚਲੋ ਠੀਕ ਆ, ਥਾਣੇ ਚਲੋ, ਥਾਣੇ ਜਾ ਕੇ ਗੱਲ ਕਰਦੇ ਹਾਂ। ਥਾਣੇ ਆਏ, ਇੱਥੇ ਆ ਕੇ ਜਿਹੜਾ ਜਿਹਦੇ ਕੋਲ ਕੇਸ ਆ, ਮੁਨਸ਼ੀ ਦੇ ਕੋਲ, ਕੀ ਨਾਮ ਉਹਨਾਂ ਦਾ, ਹਰਦੇਵ ਸਿੰਘ, ਉਹਨਾਂ ਲੈ ਕੇ ਹਾਂ ਇੱਥੇ ਆਏ।
ਹਰਦੇਵ ਸਿੰਘ ਇੰਸਪੈਕਟਰ।
ਉਹਨੇ ਆ ਕੇ ਮੇਰੇ ਭਰਾ ਚਪੇੜ ਮਾਰਤੀ। ਮੈਂ ਕਿਹਾ ਵੀ ਚਪੇੜ ਤੁਸੀਂ ਕਿਹੜੀ ਗੱਲੋਂ ਮਾਰੀ ਆ? ਕਹਿੰਦਾ ਮੈਨੂੰ ਨਾ ਪਰੇਸ਼ਾਨ ਕਰ ਧੱਕਾ ਮਾਰਦੇ ਪਏ ਸੀਗੇ ਉੱਥੇ, ਧੱਕਾ ਮਾਰਦੇ ਪਏ ਸੀ ਭਾਜੀ ਉੱਥੇ। ਪਾਰਟੀਕੂਲਰ ਕੋਈ ਕਿਸੇ ਨੇ ਧੱਕਾ ਨਹੀਂ, ਸੌ ਡੇਢ ਸੌ ਬੰਦਾ ਵਾ ਉੱਥੇ, ਸੌ ਡੇਢ ਸੌ ਬੰਦਾ ਸੀਗਾ ਉੱਥੇ, ਸੌ ਡੇਢ ਸੌ ਸੌ ਡੇਢ ਸੌ ਬੰਦਾ ਸੀਗਾ।
ਜੀ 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 ਜੀ
ਹੁਣ ਸਾਰੇ ਬਸ ਇਹੀ ਸਵਾਲ ਕਰ ਰਹੇ ਸੀਗੇ ਵੀ ਤੁਸੀਂ ਛੱਡਿਆ ਕਿਉਂ ਮੁਲਜ਼ਮ ਨੂੰ?
ਹਾਂ, ਉਹ ਤਾਂ ਤੁਹਾਡਾ ਪੁੱਛਣਾ ਫਰਜ਼ ਹੈ। ਨਹੀਂ ਨਹੀਂ।
ਗਲਤ ਨੇ ਬਈ ਇੰਨੇ ਦੇ ਵਿੱਚ ਇਹ ਖਿੱਚ ਕੇ ਇੱਥੇ ਕਿ ਚਪੇੜ ਮਾਰਤੀ। ਉਸ ਤੋਂ ਬਾਅਦ ਅਸੀਂ ਕਿਹਾ ਚਲੋ ਯਾਰ ਇਹ ਕਮਿਸ਼ਨਰ ਕੋਲ ਪੇਸ਼ ਹੋ ਰਹੇ ਆ।
ਜੀ
ਫਿਰ ਸਾਨੂੰ ਬੁਲਾ ਲਿਆ, ਕਹਿੰਦੇ ਕੋਈ ਗੱਲ ਨਹੀਂ। ਫਿਰ ਪਿਆਰ ਨਾਲ ਗੱਲ, ਕਹਿੰਦੇ ਮਾਫੀ ਮੰਗਾਏ ਨੇ, ਮਾਫੀ ਮੰਗਾਏ ਨੇ। ਇੱਕ ਪੜ੍ਹਿਆ ਲਿਖਿਆ ਮੁਲਜ਼ਮ ਬੰਦਾ ਜਿਹੜਾ, ਤੁਸੀਂ ਦੇਖੋ ਵੀ ਤੁਸੀਂ ਅਫਸਰ ਹੋ ਇਸੇ ਹੈ ਨਾ, ਤੁਸੀਂ ਰਕਸ਼ਕ ਹੋ ਕਿ ਬਖਸ਼ਕ ਹੋ?
ਜੀ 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 ਜੀ
ਲੋਕਾਂ ਦੀ ਤੁਸੀਂ ਸੇਵਾ ਵਾਸਤੇ ਹੀ ਹੋ। ਇੱਥੇ ਲਿਆ ਕੇ ਤੁਸੀਂ ਬੰਦਾ ਪੜ੍ਹਿਆ ਲਿਖਿਆ, ਉਹਨੇ ਆਪਣੇ ਇਸ ਵੱਡੇ ਐਸਐਚਓ ਸਾਹਮਣੇ ਵੀ ਇਹਦੇ ਚਪੇੜ ਮਾਰਤੀ ਵੀ ਤੂੰ ਕਿਹੋ ਜਿਹਾ ਬੰਦਾ ਵਾ, ਤੂੰ ਕਿਹੋ ਜਿਹਾ ਅਫਸਰ ਆ, ਤੂੰ ਦੱਸ ਵੀ ਜੇ ਤੂੰ ਅਫਸਰ ਸਾਹਮਣੇ ਇਹਦਾ ਕੰਮ ਕਰਦਾ ਪਿਆ, ਤੂੰ ਇਕੱਲੇ ਤੇ ਉੱਦਾਂ ਕਿਦਾਂ ਲੋਕਾਂ ਨਾਲ ਧੱਕਾ ਕਰਦਾ ਹੋਏਗਾ।
ਜੀ। ਤੁਹਾਡੇ ਮੁਤਾਬਕ ਦੁਬਾਰਾ ਮਾਫੀ ਮੰਗੀ ਉਹਨੇ?
ਮਾਫੀ ਮਾਫੀ ਨਹੀਂ, ਮਾਫੀ ਤਾਂ ਕੀ ਹੈ ਭਾਜੀ, ਐ ਆ ਨਾ ਦੇਖੋ, ਪਹਿਲਾਂ ਉਹਨੇ ਚਪੇੜ ਮਾਰਤੀ, ਬਾਅਦ 'ਚ ਉਹਨੂੰ ਜਦੋਂ ਸ਼ਰਮਿੰਦਾ ਹੋਇਆ ਵੀ ਮੈਂ ਗਲਤ ਕਰਤਾ, ਬਾਅਦ 'ਚ ਕਹਿੰਦਾ ਚੱਲ ਕੋਈ ਗੱਲ ਨਹੀਂ।
माफी मंगवाई, बस कहना गलती हो
ਠੀਕ ਹੈ।
ਇਹ ਇਹ ਸਹੀ ਨਹੀਂ ਨਾ ਗੱਲ ਭਾਈ।
ਹੁਣ ਆਪਾਂ ਕੀ ਚਾਹੁੰਦੇ ਹਾਂ?
ਚਾਬੀ ਇਹ ਇਹ ਗੁੰਡਾ ਕਰਦੀ ਹੈ ਨਾ ਭਾਜੀ।
ਜੀ
ਅਸੀਂ ਚਾਹੁੰਦੇ ਹਾਂ ਡਿਊਟੀ ਤੋਂ ਬਰਖਾਸਤ ਹੋਵੇ ਜੀ।
ਇੱਕ ਤਾਂ ਤੁਹਾਡੇ ਕੋਲ ਅਸੀਂ ਤਾਂ ਇਨਸਾਫ ਲੈਣ ਵਾਸਤੇ ਖੜੇ ਹੋਏ ਆ, ਅਸੀਂ ਤਾਂ ਪਹਿਲਾਂ ਹੀ ਬਹੁਤ ਪਰੇਸ਼ਾਨ ਹੈਗੇ ਆ, ਠੀਕ ਆ, ਬੱਚੇ ਨੂੰ ਮਾਮਲੇ ਨੂੰ ਲੈ ਕੇ।
ਜੀ
ਅਸੀਂ ਇਨਸਾਫ ਚਾਹੁੰਦੇ ਹਾਂ, ਉੱਪਰ ਤੁਸੀਂ ਸਾਡਾ ਧੱਕਾ ਕਰੀ ਜਾਂਦੇ ਹੋ, ਐ ਥੋੜ੍ਹੀ ਨਾ ਹੁੰਦਾ ਵਾ।
ਇੱਦਾਂ ਦਾ ਬੰਦਾ ਔਨ ਡਿਊਟੀ ਰਹਿਣਾ ਨਹੀਂ ਚਾਹੀਦਾ ਸਰ।
ਜੀ। ਤੁਹਾਡੇ ਨਾਲ ਤੁਹਾਡੇ ਨਾਲ ਮਾਰਕੁੱਟ ਹੋਈ ਹੈ?
ਜਿਹੜਾ ਬੰਦਾ ਮੇਰੇ ਨਾਲ ਮਾਰਕੁੱਟ ਹੋਈ ਹੈ, ਮੇਰਾ ਨਾਮ ਸਨੀ ਹੈ ਜੀ, ਠੀਕ ਹੈ ਜੀ।
ਕੀ ਨਾਮ ਹੈ ਤੁਹਾਡਾ? ਤੇ ਤੁਸੀਂ ਕੀ ਪੁੱਛਣ ਕੀ ਕੀ ਪੁੱਛ ਸਵਾਲ ਪੁੱਛਣਾ ਮਹਿੰਗਾ ਪੈ ਗਿਆ ਤੁਹਾਨੂੰ?
ਜੇਕਰ ਜੇਕਰ ਉਹ ਕਹਿੰਦੇ ਸਵਾਲ, ਅਸੀਂ ਸਵਾਲ ਪੁੱਛਣਾ ਮਹਿੰਗਾ ਪੈ ਗਿਆ ਜੀ।
ਤੁਹਾਨੂੰ ਸਵਾਲ ਪੁੱਛਣਾ ਮਹਿੰਗਾ ਪੈ ਗਿਆ
ਸਾਡੇ ਘਰ ਦਾ ਜੀ ਗਿਆ, ਅਸੀਂ ਉਹਦੇ ਬਾਰੇ ਸਵਾਲ ਕੀਤਾ ਤਾਂ ਸਾਨੂੰ ਮਹਿੰਗਾ ਪੈ ਗਿਆ। ਜੇ ਕੋਈ ਏਡੇ ਵੱਡੇ ਅਫਸਰ ਦੇ ਸਾਹਮਣੇ ਸਾਡੇ ਨਾਲ ਹੱਥ ਚੁੱਕਦਾ, ਪਿੱਠ ਪਿੱਛੇ ਕੀ ਕਰਦਾ ਹੋਏਗਾ ਜੀ?
ਜੀ।
ਕਿਹਦੀ ਸੁਣਵਾਈ ਕਰਦਾ ਹੋਏਗਾ? ਅਸੀਂ ਤਾਂ ਤਾਈਓ ਬਹੱਤਰ ਘੰਟੇ ਤੋਂ ਵੀ ਧੱਕੇ ਖਾਦੇ, ਤਾਈਓ ਸੁਣਵਾਈ ਨਹੀਂ ਕੀਤੀ। ਜੇ ਅਸੀਂ ਸਵਾਲ ਕਰ ਲਿਆ ਤਾਂ ਅਸੀਂ ਥੱਪੜ ਖਾ ਰਹੇ ਹਾਂ। ਸਾਨੂੰ ਕਹਿੰਦੇ ਸਾਡੇ ਨਾਲ ਹੱਥ ਚੱਕਿਆ ਸੀ, ਕਹਿੰਦੇ ਸਾਡੇ ਕੋਲ ਐਵੀਡੈਂਸ ਹੈਗਾ, ਤੁਸੀਂ ਸਾਡੇ ਤੇ ਹੱਥ ਚੱਕਿਆ, ਸਾਨੂੰ ਦੱਸੋ ਕਿ ਅਸੀਂ ਤੁਹਾਡੇ ਤੇ ਹੱਥ ਚੱਕਿਆ ਦਾ ਐਵੀਡੈਂਸ ਦਿਓ।
ਤੁਸੀਂ ਮੰਨਦੇ ਹੋ
ਤੁਸੀਂ ਐਵੀਡੈਂਸ ਤੇ ਕੰਮ ਕਰਦੇ ਹੋ ਨਾ, ਲਾਅ ਦੇ ਅੰਦਰ ਕੰਮ ਕਰਦੇ ਹੋ ਨਾ, ਲਾਅ ਦੇ ਅਕੋਰਡਿੰਗ ਸਾਨੂੰ ਦੱਸੋ ਤੁਹਾਡੇ ਕੋਲ ਕੀ ਸਬੂਤ ਹੈ ਮੈਂ ਹੱਥ ਚੱਕਿਆ ਤੁਹਾਡੇ ਤੇ।
ਮੰਨਦੇ ਹੋ ਜਾਂਚ ਵੀ ਨਿਸ਼ਪਕਸ਼ ਨਹੀਂ ਹੋਵੇਗੀ ਕਿਉਂਕਿ ਤੁਹਾਡੇ ਨਾਲ
ਕੋਈ ਨਿਸ਼ਪਕਸ਼ ਨਹੀਂ ਸਰ। ਫੋਨ ਕਰਦੇ ਆ, ਕੀ ਦਿਮਾਗ ਖਾਦਾ, ਇਹ ਗੱਲਾਂ ਦਾ ਜਵਾਬ ਦੇਣਾ। ਇਹਨਾਂ ਦੀ ਇਹ ਸਾਹਿਬ ਦੀ ਕਾਲ ਰਿਕਾਰਡਿੰਗ ਕਢਾਓ। ਉਦੋਂ ਪਰਸੋਂ ਫੋਨ ਕੀਤਾ, ਯਾਰ ਮੈਂ ਸੁੱਤਾ ਪਿਆ, ਮੈਨੂੰ ਸੋ ਲੈਣ ਦੇ। ਇਹਨਾਂ ਦੀ ਇਹ ਵਰਡਿੰਗ ਹੈ, ਇਹਨਾਂ ਦੀ ਕਾਲ ਰਿਕਾਰਡਿੰਗ ਕਢਾਓ ਜਨਾਬ ਦੀ, ਤੁਹਾਨੂੰ ਆਪ ਪਤਾ ਲੱਗ ਜਾਏਗਾ।
कहते आप हम लभते हैं तो कहते हैं उसको मार
ਜੀ।
ਅਸੀਂ ਕਹਿੰਦੇ ਅਸੀਂ ਝੂਠ ਨਾ, ਇਹਨਾਂ ਦਾ ਕਾਲ ਰਿਕਾਰਡਿੰਗ ਦਾ ਨਹੀਂ ਝੂਠ, ਇਹਨਾਂ ਦੀ ਕਾਲ ਰਿਕਾਰਡਿੰਗ ਕਢਾਓ।
दोगे क्या?
ਇਹ ਬੋਲਦੇ ਅਸੀਂ ਸੁੱਤੇ ਪਏ ਆ, ਮੈਨੂੰ ਤੰਗ ਨਾ ਕਰ ਯਾਰ, ਇਹ ਇਹਨਾਂ ਦੀ ਵਰਡਿੰਗਾਂ ਨੇ।
ਮਤਲਬ ਮਤਲਬ ਤੁਹਾਡੇ ਮੁਤਾਬਕ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਇੱਥੇ ਸਾਡੇ ਬੱਚੇ ਦਾ ਕੋਈ ਕਾਰਵਾਈ ਨਹੀਂ ਕਰ ਰਹੀ ਸਰ। ਸਾਨੂੰ ਕਹਿੰਦੇ ਤੁਸੀਂ ਵੀ ਲੱਭੋ, ਅਸੀਂ ਲੱਭੀਏ ਤਾਂ ਮੁਲਜ਼ਮ ਦੇ ਕੋਲ ਜਾਈਏ।
ਹੁਣ ਅੱਗੇ ਅੱਗੇ ਕੀ ਕਰਨ ਲੱਗੇ ਹੋ? ਅੱਗੇ ਅੱਗੇ ਰਣਨੀਤੀ ਕੀ ਕੀ ਕਰੋ?
ਸਾਡੀ ਰਣਨੀਤੀ ਇਹਨਾਂ ਨੂੰ ਪਹਿਲੀ ਗੱਲ ਤਾਂ ਸਾਡਾ ਕੇਸ ਸੋਲਵ ਕਰੋ, ਬੰਦੇ ਨੂੰ ਲੱਭੋ, ਜਿਹੜੇ ਇੱਦਾਂ ਦੇ ਮੁਲਾਜ਼ਮਾਂ ਨੂੰ ਡਿਊਟੀ ਤੋਂ ਬਰਖਾਸਤ ਕਰੋ, ਨਹੀਂ ਤਾਂ ਅਸੀਂ ਧਰਨਾ ਦੇਵਾਂਗੇ। ਹਜ਼ਾਰ ਨਹੀਂ ਲੱਖ ਬੰਦਾ ਇਕੱਠਾ ਕਰਨਾ ਪਵੇ ਅਸੀਂ ਕਰਾਂਗੇ। ਉੱਥੇ ਪੰਜ ਸੌ ਫੈਕਟਰੀ ਹੈ, ਹਰ ਫੈਕਟਰੀ ਦੇ ਬਾਹਰ ਅਸੀਂ ਮੋਰਚਾ ਲਾਵਾਂਗੇ, ਅਸੀਂ ਬੰਦੇ ਇਕੱਠੇ ਕਰਕੇ ਧਰਨਾ ਦੇਵਾਂਗੇ। ਇੱਦਾਂ ਦਾ ਬੰਦਾ ਨਹੀਂ ਅਸੀਂ ਡਿਊਟੀ ਤੇ ਰਹਿਣ ਦੇਣਾ ਜਿਹੜਾ ਆਮ ਬੰਦੇ ਨੇ ਇੱਦਾਂ ਕਰਦਾ।
ਠੀਕ ਜੀ।
सर मेरा नाम कृष्णा है।
ਅੱਛਾ ਜੀ, ਇਹ ਕਿੱਥੋਂ ਆਏ ਹੋ
सर हम रहते तो भारतीय कॉलोनी है, बाकी ये जो बच्चा है उसकी मैं बुआ हूँ, जो बच्चा का मर्डर हुआ है।
ਜੀ? ਕਿਹੜੇ ਬੱਚੇ ਦੀ?
ਅਮਨ।
ਜੀ ਜੀ ਜੀ। ਜਿਹਦੇ ਬੱਚੇ ਦਾ ਤਿੰਨ ਚਾਰ ਦਿਨ ਪਹਿਲਾਂ ਲਾਸ਼ ਲੱਭੀ ਸੀ, ਉਹੀ ਮਾਮਲੇ 'ਚ?
हाँ जी, तो हाँ जी हाँ जी हाँ जी पाँच तारीख को जो लाश लभी।
ਤੇ ਹੁਣ ਤੁਸੀਂ ਸਲੇਮ ਟਾਬਰੀ ਥਾਣੇ ਆਏ ਹੋ, ਕੀ ਮਾਮਲਾ ਕੀ ਹੈ
जी सर, हमको वहाँ पे बताया गया कि उस मुलजिम का वहाँ मोहल्ले वाले ने हमको जब इधर उधर हम ढूंढ ढांड किए तो मोहल्ले वाले बोले कि ये जो आप दिखा रहे हो जो वीडियो में वहाँ निकला है, तो हमको थोड़ी बहुत रिकॉर्डिंग दिया था पुलिस वाले ने।
ਜੀ?
तो हम वहाँ पे गए तो वहाँ पे सभी ने बोला कि ये तो यही है, ये तो बहुत कातिल है, तो ये अभी ताला लगा के भाग गए हैं सब लोग। उसके बाद में हमको पता लगा कि ये इसका बाप और उसका भाई रजिस्ट हो गया बड़ा जो है दो, तो उसका जो मुलजिम है वो नहीं भी पकड़ा गया, वो पकड़ लिए गए।
ਜੀ
आज हमको वहाँ से मोहल्ले से खबर मिली कि वो सब फैमिली पूरी आ चुकी है घर, तो हम यहाँ से सब लोग गए तो वो निकल चुके वहाँ से।
ਜੀ ਜੀ।
जब वहाँ घर से जब वहाँ हम पहुँचे तब वहाँ उसकी माँ और भाभी मिली, तो उनसे जब हम पकड़ के जब उनसे पूछे तो वो कहते हैं कि हमारे कौन जो मोहल्ले का प्रधान है उसके घर गए हुए हैं।
ਕਹਾਂ ਸੇ ਨਿਕਲ ਗਏ? ਠੀਕ ਹੈ ਜੀ ਜੀ। ਠੀਕ ਹੈ।
जब उसने हम लोग उसके माँ से बोलवाया, फ़ोन पे बात करवाया, तो वो कह, वो कहता खुद बात किया मुंडे ने, कहता है कि हम मंडी में हूँ, कोई फोटो जमा करके फिर मैं आ रहा हूँ।
इतनी बात वहाँ पे हुई। उसके बाद में पुलिस गई सर, पुलिस गई, एक बंदा गया था तो वहाँ से वो वापस आ गया, यहाँ से फोर्स लेके गया।
अब यहाँ पे या, यहाँ पे क्या हुआ? जी जी,
उसके बाद में हम लोगों को यहाँ ले आया। जब यहाँ ले आया तो हाँ, सबको वो लेके आया, कहता वहाँ थाने में बात करो।
आप सब लोगों को यहाँ लेके आया? अच्छा, ठीक है,
हम लोग जब तक बात करते करते इस लड़के के ऊपर हाथ छोड़ दिया उसने, पुलिस वाले ने।
अच्छा जी,
लड़का दूर
ਕਹਿੰਦਾ ਸਾਡੇ ਨਾਲ ਧੱਕਾ ਕਰਦੇ ਹੋ ਤੁਸੀਂ।
कहता है हमको नहीं काम करने दे रहे हो। सर जब वो खुलेआम घूम रहा है तो हम इनको ये क्या कर रहे हैं, और घूम के हमको यहाँ बुला के बच्चे पे हाथ छोड़ दिया।
ठीक है। अब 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 अभी अभी अंदर क्या हुआ है?
अभी अंदर यही अभी जो कह रहे हैं कि हमको काम करने दो, आप लोग जाओ, हमने इनको रख लिया है यहाँ पे, माँ और बहन आई हुई है, उनको लेके आए हैं।
तो पुलिस की कार्रवाई से संतुष्ट नहीं है?
कुछ नहीं है ना हमको रिपोर्ट दिया है पोस्टमार्टम का, ना जो कैमरा में मैन जहाँ पर बच्चा को लेके झाड़ियों में गया है ना वो वहाँ पे बाबू से मना कर दिया है।
अब आपकी ये मांग है आपको सारा दिखाया जाए, दिया जाए।
हाँ हाँ, जब वो वहाँ पे गए बाबू के पास, बाबू कहता है हमारे को पुलिस वाले ने रोक रखा है कि ये वाली पर लोक लगवा दिया है, ये हमारे से नहीं दे पाएंगे, हमको जब तक पुलिस नहीं कहेगी हम कैसे दे देंगे, हम तुम्हारे साथ में सहमत हैं लेकिन हमको मजबूरी है।
ठीक है,
पुलिस वाले ये वो बाबू ये बोला है, ये जो वहाँ बाबू के पास जो वीडियो आई हो मैन, तो वो हमको वीडियो नहीं दी गई है सर, इसलिए हमारे पास सबूत अभी बहुत कम है।
किसने बोला ये? ठीक है, ठीक है, ठीक है, ठीक ਠੀਕ ਹੈ। ਸਰ ਵੱਖੋਂ ਉਹ ਕੀ ਕਹਿਣਾ ਉਹਨੂੰ ਲੈ ਕੇ ਸਰ?
ਉਹ ਜਿਹੜਾ ਬੱਚੇ ਦਾ ਮਰਡਰ ਹੋਇਆ ਸੀ ਛੋਟੇ ਨੌ ਸਾਲ, ਉਹਦੇ ਪਿੱਛੇ ਕਰ ਰਹੇ ਸੀ, ਪਰ ਅਸੀਂ ਉਹਦੇ ਪਿੱਛੇ ਤੇ ਮਤਲਬ ਸਖਤ ਕਾਰਵਾਈ ਕਰ ਰਹੇ। ਉਹਨਾਂ ਦੇ ਜਿਹੜੇ ਸ਼ੈਲਟਰ ਦੇਣ ਵਾਲੇ ਪਰਿਵਾਰ ਮੈਂਬਰਾਂ ਤੇ ਵੀ ਐਫ I R ਦਰਜ ਕੀਤੀ ਗਈ ਹੈ ਔਰ ਜਲਦੀ ਜਲਦੀ ਅਸੀਂ ਉਹ ਮੁੰਡੇ ਨੂੰ ਫੜ ਕੇ ਜੇਲ੍ਹਾਂ ਦੇ ਜੇਲ੍ਹ 'ਚ ਭੇਜਿਆ ਜਾਊਗਾ।
ਜੀ। ਤੇ ਸਰ ਉਹਨਾਂ ਦਾ ਆਰੋਪ ਹੈ ਕਿ ਅ, ਅੱਜ ਕਿਸੇ ਵੱਲੋਂ ਪੁਲਿਸ ਮੁਲਾਜ਼ਮ ਵੱਲੋਂ ਹੱਥ ਚੱਕਿਆ ਗਿਆ ਕੁਝ?
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਇਹੋ ਜਿਹੀ ਇਹੋ ਜਿਹੀ ਗੱਲ ਨਹੀਂ। ਜਦੋਂ ਕੋਈ ਉੱਥੇ ਇਹਨਾਂ ਦੀ ਫੈਮਿਲੀ ਮੈਂਬਰ, ਉਹਨਾਂ ਦੇ ਫੈਮਿਲੀ ਮੈਂਬਰ ਨੂੰ ਘੇਰਿਆ ਕਿਸੇ ਨੂੰ, ਉਹਦੇ ਛਡਾਉਣ ਵਾਸਤੇ ਗਏ ਸੀ ਮੁਲਾਜ਼ਮ ਸਾਡੇ ਦੋ ਮੁਲਾਜ਼ਮ ਦੋ ਗਏ ਸੀ, ਉਹਨਾਂ ਨੂੰ ਮਤਲਬ ਘੇਰ ਲਿਆ ਸਾਰੇ ਮਤਲਬ ਰਸਤੇ ਵਿੱਚ।
ਜੀ ਠੀਕ ਹੈ, ਠੀਕ ਹੈ ਸਰ ਜੀ
ਉੱਥੋਂ ਆ ਕੇ ਬਚ ਕੇ ਉਹਨਾਂ ਨੇ ਫੀਲ ਕੀਤਾ ਵੀ ਸਾਨੂੰ ਉੱਥੇ ਘੇਰਨਾ ਨਹੀਂ ਚਾਹੀਦਾ ਸੀ ਮੁਲਾਜ਼ਮਾਂ ਨੂੰ।
ਜੀ। ਤੇ ਸਰ ਹੁਣ ਧਰਨਾ ਚੁਕਵਾਇਆ ਗਿਆ?
ਹਾਂ, ਕੋਈ ਗੱਲ ਨਹੀਂ, ਧਰਨਾ ਉਹ ਨਹੀਂ, ਵੈਸੇ ਗੱਲ ਕਰੇ, ਧਰਨਾ ਨਹੀਂ ਕੋਈ ਵੀ ਸੀ।
ਬਿਲਕੁਲ ਜੀ, ਅ, ਜਦੋਂ ਐਸਐਚਓ ਨਾਲ ਗੱਲ ਕੀਤੀ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਕਿਤੇ ਨਾ ਕਿਤੇ ਮਿਸਅੰਡਰਸਟੈਂਡਿੰਗ ਹੋਈ ਹੈ, ਕੋਈ ਐਡਾ ਵੱਡਾ ਮਾਮਲਾ ਨਹੀਂਗਾ। ਮਾਮਲਾ ਫਿਲਹਾਲ ਸ਼ਾਂਤ ਕਰਾਇਆ ਗਿਆ ਤੇ ਧਰਨਾ ਜਿਹੜਾ ਚੁਕਵਾ ਦਿੱਤਾ ਗਿਆ ਵਾ। ਸੋ ਕਿੰਨੀ ਜਲਦੀ ਇਹ ਕਾਰਵਾਈ ਹੁੰਦੀ ਹੈ, ਅ, ਕਿਹੜੇ ਦੋਸ਼ੀ ਨੇ ਜਿਨ੍ਹਾਂ ਨੂੰ ਅ, ਸਜ਼ਾ ਮਿਲਦੀ ਹੈ, ਆਉਣ ਵਾਲਾ ਸਮਾਂ ਦੱਸੂਗਾ। Ludhiana ਤੋਂ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।